ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਉਨੱਤੀ, ਚਾਲੀ, ਚਾਲੀ, ਬਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸਤਵੰਜਾ, ਰਾਮ ਰਾਮ, ਰਾਮ ਰਾਮ, ਤਰਵੰਜਾ, ਉਣੰਜਾ, ਪਚਵੰਜਾ, ਛਪੰਜਾ, ਪੰਜ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਰਾਮ ਰਾਮ, ਰਾਮ ਰਾਮ, ਰਾਮ ਰਾਮ, ਰਾਮ।
ਹਾਂਜੀ, ਹਾਂ।
ਬੋਲੋ ਜੀ।
ਮੈਂ ਕਰ ਕੱਲ ਦਾ ਬਾਊ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਇਹ ਸੇਵਾ ਕਰ ਰਹੇ ਆ ਪੰਛੀਆਂ ਦੀ? ਕਿੱਦਾਂ ਲੱਗਦਾ ਸਵੇਰੇ ਸਵੇਰੇ ਉੱਠ ਕੇ ਆਪਾਂ ਇੱਥੇ ਸੇਵਾ ਕਰ ਰਹੇ ਆ, ਲੋਕੀ ਆਉਂਦੇ ਆ, ਕਿੰਨਾ ਹੀ ਸ਼ਾਂਤੀ ਦੇ?
ਇੱਥੇ ਸਾਨੂੰ ਲਗਭਗ ਪੰਦਰਾਂ ਸਾਲ ਹੋ ਗਏ ਲਗਾਤਾਰ ਆਉਂਦਿਆਂ। ਥਾਪਰ ਸਾਹਿਬ ਨੂੰ ਤਾਂ ਪੱਚੀ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਇਹ ਸਾਰੀ ਟੀਮ ਆ ਕੇ ਇੱਥੇ ਸੇਵਾ ਕਰਦੀ ਹੈ। ਕੋਈ ਇਹ ਨਹੀਂ ਕਹਿੰਦਾ ਤੂੰ ਕਰ, ਤੂੰ ਕਰ, ਇੱਦਾਂ ਨਹੀਂ। ਜਿਹਦਾ ਜਿੰਨਾ ਕੁ ਹੱਕ ਬਣਦਾ, ਉਹ ਸਾਰੇ ਕਰਦੇ ਆ ਸੇਵਾ। ਇੱਥੇ ਆ ਕੇ ਇੰਨਾ ਕੁ ਆਨੰਦ ਮਿਲਦਾ, ਇੰਨਾ ਆਨੰਦ ਮਿਲਦਾ, ਸਾਰਾ ਦਿਨ ਆਪੇ ਹੀ ਕੰਮ ਹੋਈ ਜਾਂਦੇ ਆ। ਕਿਸੇ ਨੂੰ ਕੋਈ ਜ਼ੋਰ ਲਾਉਣ ਦੀ ਲੋੜ ਨਹੀਂ, ਕੰਮ ਆਪਣੇ ਆਪ ਹੋਏ। ਟੈਲੀਫੋਨ ਆ ਜਾਂਦੇ ਆ ਵੀ ਕੰਮ ਹੋ ਗਿਆ, ਕੰਮ ਹੋ ਗਿਆ।
ਇਸ ਕਰਕੇ ਇਹਨਾਂ ਦੇ ਵਿੱਚ ਪਰਮਾਤਮਾ ਦਾ ਰੂਪ ਹੈ, ਪਰਮਾਤਮਾ ਹੀ ਹੈ ਜਿਹੜੇ ਕਿ ਇੱਕ ਇਹ ਥੱਲੇ ਨੂੰ ਮੂੰਹ ਕਰਕੇ ਖਾਂਦੇ ਆ। ਬੰਦਾ ਐਂ ਖਾਂਦਾ, ਇਹ ਥੱਲੇ ਨੂੰ ਆਕ- ਆਕੜ ਖਾਂਦਾ, ਇਹ ਥੱਲੇ ਨੂੰ ਮੂੰਹ ਕਰਕੇ ਨਿੰਮ ਕੇ ਖਾਂਦੇ ਆ। ਇਹ ਬੇਜ਼ਬਾਨ ਹੈ। ਬੰਦਾ ਤਾਂ ਦਰਦ ਹੋਊਗਾ ਜਾਂ ਕੁਛ ਵੀ ਬਿਮਾਰੀ ਹੋਊਗੀ ਜਾਂ ਭੁੱਖਾ ਹੋਊਗਾ, ਮੰਗ ਕੇ ਖਾ ਲੂਗਾ। ਇਹਨਾਂ ਨੂੰ ਕੋਈ ਨਹੀਂ ਮੰਗ ਕੇ ਖਾ ਸਕਦਾ। ਇਹ ਬੇਜ਼ਬਾਨ ਪੰਛੀ ਹੈ, ਬੇਜ਼ਬਾਨ ਧਰਮ ਹੈ ਇਹ। ਇਸ ਕਰਕੇ ਇੱਥੇ ਜੋ ਵੀ ਸੇਵਾ ਕਰਦਾ ਆ ਕੇ, ਉਹਨੂੰ ਪ੍ਰਤੱਖ ਪਤਾ ਲੱਗਦਾ ਵੀ ਮੈਂ ਮੈਂ ਕਿੱਥੇ ਖੜ੍ਹਾ ਵਾਂ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰਾ ਥੋੜ੍ਹਾ ਬਹੁਤਾ ਆਪਣਾ ਟਾਈਮ ਕੱਢ ਕੇ ਆਪਣੇ ਚੁਬਾਰਿਆਂ ਦੇ ਉੱਤੇ ਜਾਂ ਆਪਣੀਆਂ ਛੱਤਾਂ ਦੇ ਉੱਤੇ ਜਾਂ ਇੱਥੇ ਆ ਕੇ, ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ, ਜਿੰਨਾ ਵੀ ਦਾਣਾ ਅੰਦਰ ਪਿਆ ਉਹ ਜਿੰਨਾ ਮਰਜ਼ੀ ਆ ਕੇ ਪਾ ਸਕਦੇ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਵਾਰ-ਵਾਰ ਤੁਹਾਡੇ ਚੈਨਲ ਰਾਹੀਂ ਵੀ ਇੱਥੇ ਆਓ ਅਤੇ ਆਪਣੇ ਭਾਗੀ ਬਣੋ ਦਾਨ ਦੇ ਅਤੇ ਆਪਣੀ ਤਰੱਕੀਆਂ ਕਰੋ।
ਲੱਗਦਾ ਨਹੀਂ ਹੁਣ ਗਰਮੀ ਬਹੁਤ ਆ ਗਈ ਅੱਗੇ, ਪੰਛੀਆਂ ਨੂੰ ਪਾਣੀ ਚਾਹੀਦਾ ਹਰ ਲੋਕਾਂ ਨੂੰ, ਕੋਠੇ ਦੇ ਉੱਪਰ ਕੂਲਰ ਰੱਖਣੇ ਚਾਹੀਦੇ।
ਉਹਨਾਂ ਲਈ ਉਹਨਾਂ ਲਈ ਉਹਨਾਂ ਲਈ ਸਵਿਮਿੰਗ ਪੂਲ ਬਣਾਇਆ ਥਾਪੜ ਸਾਹਿਬ ਨੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਡੀ ਫੋਟੋ ਵੀ ਵਿੱਚ ਆ ਗਿਆ। ਉਹ ਸਾਰੇ ਨਹਾਉਂਦੇ ਆ, ਆਨੰਦ ਲੈਂਦੇ ਆ। ਗਰਮੀ ਦੇ ਵਿੱਚ ਜਦੋਂ ਲੱਗਦੀ ਆ, ਉੱਠ ਕੇ ਵਿੱਚ ਆ ਜਾਂਦੇ ਆ।
ਕਿੰਨੀ ਸ਼ਾਂਤੀ ਮਿਲਦੀ ਇੱਥੇ ਆ ਕੇ?
ਬਹੁਤ ਜ਼ਿਆਦਾ ਸ਼ਾਂਤੀ ਮਿਲਦੀ। ਤੁਹਾਨੂੰ ਦੱਸਿਆ ਵੀ ਇੰਨੀ ਸ਼ਾਂਤੀ ਤਾਂ ਕੋਈ ਵੀ ਕੰਮ ਕਰਕੇ ਨਹੀਂ ਮਿਲਦੀ ਜਿੰਨੀ ਇੱਥੇ ਮਿਲਦੀ ਹੈ।
ਸੇਵਾ ਚੱਲਦੀ ਰਹੂਗੀ?
ਇਹ ਚੱਲਦੀ ਰਹੂਗੀ ਲਗਾਤਾਰ।
ਹਾਂ, ਡਾਕਟਰ ਸਾਹਿਬ, ਸ- ਸੰਸਥਾ ਦਾ ਨਾਮ ਦੱਸ ਕੇ, ਜਿਹੜੀ ਤੁਹਾਡੀ ਸੰਸਥਾ ਹੈਗੀ ਹੈ, ਕਿੰਨੇ ਸਾਲ ਤੋਂ ਸੇਵਾ ਕਰ ਰਹੀ ਹੈ?
ਇਹ ਜੀ ਭੋਲੇਨਾਥ ਦੀ ਕਿਰਪਾ ਨਾਲ ਪਕਸ਼ੀ ਸੇਵਾ ਸੋਸਾਇਟੀ ਲਗਭਗ ਪਿਛਲੇ ਵੀਹ ਪੱਚੀ ਸਾਲਾਂ ਤੋਂ ਰੱਖ ਬਾਗ ਮੈਦਾਨ ਦੇ ਵਿੱਚ ਉਹਨਾਂ ਦੀ ਕਿਰਪਾ ਨਾਲ ਹੀ ਇੱਥੇ ਪਕਸ਼ੀਆਂ ਨੂੰ ਦਾਣਾ ਪਾਉਂਦੀ ਹੈਗੀ ਆ। ਇਹ ਤਾਂ ਖੁਦ ਆਪਣਾ ਭੋਜਨ ਨਹੀਂ ਖਾ ਸਕਦੇ, ਇਹ ਤਾਂ ਸਭ ਉਹਨਾਂ ਦੀ ਪ੍ਰਭੂ ਦੀ ਕਿਰਪਾ ਹੀ ਆ ਜੋ ਕੁਛ ਹੋ ਰਿਹਾ ਵਾ। ਅਸੀਂ ਤਾਂ ਆਪ ਨਹੀਂ ਸੋਚ ਸਕਦੇ ਕੀ ਹੋ ਰਿਹਾ ਵਾ। ਭੋਲੇਨਾਥ ਦੀ ਕਿਰਪਾ ਨਾਲ ਇੱਥੇ ਡੇਲੀ ਪੰਜ ਸੌ ਕਿੱਲੋ ਕਣਕ, ਮੱਕੀ, ਜਵਾਰ ਪਾਈ ਜਾਂਦੀ ਹੈਗੀ ਆ, ਚਾਲੀ ਕਿਲੋ ਹਰੀ ਮੂੰਗੀ ਦਾਲ ਪਾਈ ਜਾਂਦੀ ਹੈ, ਪੰਜ ਕਿਲੋ ਪਨੀਰ ਪਾਇਆ ਜਾਂਦਾ ਵਾ, ਪੰਦਰਾਂ ਕਿਲੋ ਦੁੱਧ, ਬ੍ਰੈਡ, ਸੇਮੀਆਂ ਪਾਈਆਂ ਜਾਂਦੀਆਂ ਅਤੇ ਜਿਹੜੇ ਦੁੱਧ, ਬ੍ਰੈਡ, ਸੇਮੀਆਂ ਕੁੱਤੇ ਅਤੇ ਕਾਂ ਖਾਂਦੇ ਹੈਗੇ ਆ, ਬਾਕੀ ਚੀਜ਼ਾਂ ਸਾਰੀਆਂ ਆਪਣੇ ਪੰਛੀ ਖਾਂਦੇ ਹੈਗੇ ਆ। ਔਰ ਪਰਮਾਤਮਾ ਦੀ ਐਸੀ ਕਿਰਪਾ ਜੀ, ਇੱਥੇ ਸੈ ਸਪੈਸ਼ਲ ਇੱਕ ਇੱਥੇ ਅਰੇਂਜਮੈਂਟ ਹੈਗਾ, ਸਵੇਰੇ ਅਤੇ ਸ਼ਾਮ ਆਉਣਾ ਜਗ੍ਹਾ ਪਹਿਲਾਂ ਧੋਤੀ ਜਾਂਦੀ ਹੈਗੀ ਆ। ਇਹ ਪ੍ਰੋਗਰਾਮ ਜਿਹੜਾ ਸਿਸਟਮ ਜਿਹੜਾ ਸ਼ਹਿਰ ਇੰਡੀਆ 'ਚ ਇੱਥੇ ਹੀ ਆ ਇਕੱਲਾ, ਕਿਉਂਕਿ ਪੰਛੀ ਜਿੱਥੇ ਦਾਣਾ ਖਾਂਦੇ ਉੱਥੇ ਬਿੱਠ ਕਰ ਦਿੰਦੀ ਆ। ਇੱਥੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ। ਔਰ ਜਿੰਨੇ ਵੀ ਇੱਥੇ ਪੰਛੀ ਆ ਤੁਸੀਂ ਦੇਖੋਗੇ ਸਾਹਮਣੇ ਤੁਹਾਨੂੰ ਦਿਖਾਓ ਜੀ ਪੱਖੀ ਨੂੰ, ਸਾਰੇ ਇੱਥੇ ਪੰਛੀ ਹਰਿਸ਼ਟ ਪੁਸ਼ਟ ਹੋ ਗਏ, ਬਿਮਾਰ ਕੋਈ ਨਹੀਂ ਹੋਊਗਾ, ਕਿਉਂਕਿ ਸਾਫ਼ ਸੁਥਰਾ ਭੋਜਨ ਖਿਲਾਇਆ ਜਾਂਦਾ ਵਾ। ਉਹ ਸਾਡੀ ਸੁਸਾਇਟੀ ਦਾ ਸਾਰਾ ਇੱਕੋ ਹੀ ਮੰਤਵ ਹੈਗਾ ਵਾ, ਜੋ ਅਸੀਂ ਖਾਵਾਂਗੇ ਉਹੀ ਭਗਵਾਨ ਨੇ ਸਾਨੂੰ ਮਿਲਣਾ। ਜੇ ਅਸੀਂ ਮਟਰ ਪਨੀਰ ਖਿਲਾਵਾਂਗੇ ਨਾ ਤਾਂ ਸਾਨੂੰ ਮਟਰ ਪਨੀਰ ਹੀ ਮਿਲਣੇ ਹੈਗੇ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਜੇ ਮੂੰਗੀ ਦੀ ਦਾਲ ਬਾਜ਼ਾਰ ਵਿੱਚ ਸੌ ਰੁਪਏ ਕਿਲੋ ਆ, ਅਸੀਂ ਇੱਕ ਸੌ ਦਸ ਪੰਦਰਾਂ ਰੁਪਏ ਕਿਲੋ ਵਾਲੀ ਲੈ ਕੇ ਆਉਣੀ, ਸਾਫ਼ ਸੁਥਰੀ ਚੀਜ਼ ਲੈ ਕੇ ਆਉਣੀ, ਉਹ ਵੀ ਉਹਨਾਂ ਨੂੰ ਖਿਲਾਉਣੀ ਆ ਅਤੇ ਉਹੀ ਪਰਮਾਤਮਾ ਸਾਨੂੰ ਉੱਦਾਂ ਹੀ ਆਸ਼ੀਰਵਾਦ ਦਿੰਦਾ ਹੈਗਾ ਵਾ। ਔਰ ਪੱਖੀਆਂ ਦੇ ਜਦੋਂ ਆਪਣਾ ਦਾਣਾ ਚੁਗਦੇ ਆ। ਬਿਲਕੁਲ ਬਿਲਕੁਲ ਨਾਲ ਪਕਸ਼ੀਆਂ ਦੇ ਇੱਕ ਸਵੀਮਿੰਗ ਪੂਲ ਬਣਾਇਆ ਵਾ। ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਵਾ, ਪੰਛੀ ਦਾਣਾ ਚੁੱਕ ਕੇ ਉਹਦਾ ਨਹਾਉਂਦੇ ਆ ਔਰ ਇੱਦਾਂ ਆਨੰਦ ਮਨਾਉਂਦੇ ਆ। ਜੋ ਪੰਛੀ ਨਹਾਉਂਦੇ ਆ, ਸਾਨੂੰ ਇੱਦਾਂ ਲੱਗਦਾ ਵਾ ਕਿ ਅਸੀਂ ਖੁਦ ਨਹਾ ਰਹੇ ਸਵੀਮਿੰਗ ਪੂਲ ਦੇ ਵਿੱਚ। ਉਸ ਜਦੋਂ ਪੰਛੀ ਠੀਕ ਹੋ ਗਏ, ਇੱਥੇ ਇੱਕ ਪੰਛੀਆਂ ਲਈ ਅਸੀਂ ਹਸਪਤਾਲ ਵੀ ਬਣਾਇਆ। ਸਾਡੇ ਡਾਕਟਰ ਵਿਸ਼ਾਲ ਜੈਨ ਜੀ, ਜਿਹੜੇ ਕਿ ਜਰਮਨ ਤੋਂ ਪੜ੍ਹਾਈ ਕਰਕੇ ਆਏ ਹੈਗੇ ਆ ਪੰਛੀਆਂ ਦੀ, ਉਹ ਉੱਥੇ ਬਹੁਤ ਜ਼ਿਆਦਾ ਪੰਛੀਆਂ ਦੀ ਸੇਵਾ ਕਰਦੇ ਆ, ਦਵਾਈਆਂ ਦਿੰਦੇ ਹੈਗੇ ਆ। ਔਰ ਕੋਈ ਵੀ ਇੱਥੇ ਬਿਮਾਰ ਪੰਛੀ ਪੰਜਾਬ 'ਚੋਂ ਆ ਜਾਂਦਾ ਵਾ, ਅਸੀਂ ਦਿਨ ਰਾਤ ਇੱਕ ਕਰ ਦਿੰਦੇ ਹੈਗੇ ਆ। ਜਿੰਨੇ ਦੇਰ ਠੀਕ ਨਹੀਂ ਹੁੰਦਾ, ਅਸੀਂ ਉਹਦੇ ਮਗਰ ਕੋਈ ਨਾ ਕੋਈ ਦਵਾਈ ਦਾਰੂ ਉਹਨਾਂ ਨੂੰ ਹੱਥ ਨਾਲ ਦਾਣਾ ਖਿਲਾਉਂਦੇ ਰਹਿੰਦੇ ਆ। ਸਾਡੇ ਕੋਲ ਲਗਭਗ ਇਸ ਵੇਲੇ ਤਿੰਨ ਸੌ ਬਿਮਾਰ ਪੰਛੀ ਹੈਗੇ ਆ, ਜਿਹਨਾਂ ਨੂੰ ਅਸੀਂ ਡੇਲੀ ਹੱਥ ਨਾਲ ਦਾਣਾ ਖਿਲਾਉਂਦੇ ਹਾਂ ਔਰ ਦਵਾਈਆਂ ਦਿੰਦੇ ਹਾਂ। ਔਰ ਭੋਲੇਨਾਥ ਦੀ ਜਦੋਂ ਕਿਰਪਾ ਹੁੰਦੀ, ਜਦੋਂ ਪੰਛੀ ਠੀਕ ਹੋ ਗਏ, ਉਡਾਰੀ ਭਰ ਦੇਣਾ। ਇਸ ਤਰ੍ਹਾਂ ਲੱਗਦਾ ਸਾਡੀ ਸਾਰੀ ਸੁਸਾਇਟੀ ਜਿਹੜੀ ਹੈਗੀ ਆ, ਬਸ ਉਹਨਾਂ ਨੂੰ ਪੁੱਛਣ ਵਾਲਾ ਵਾ ਕਿ ਉਹਨਾਂ ਦਿਲ ਨੂੰ ਕਿੰਨਾ ਸਕੂਨ ਮਿਲਦਾ ਵਾ, ਕਿੰਨੀ ਸ਼ਾਂਤੀ ਮਿਲਦੀ ਹੈਗੀ।
ਇਹ ਸੇਵਾ ਅੱਗੇ ਚੱਲ ਰਹੀ ਹੈ, ਕਿੰਨਾ ਖਰਚਾ ਆ ਜਾਂਦਾ ਉਸ ਹਿਸਾਬ ਨਾਲ ਰੋਜ਼?
ਇਹ ਬਹੁਤ ਜੀ ਅਸੀਂ ਕੁਛ ਕਰਨ ਯੋਗ ਨਹੀਂ ਹੈਗੇ। ਇਹ ਤਾਂ ਪ੍ਰਭੂ ਦੀ ਐਡੀ ਕਿਰਪਾ ਵਾ, ਇਹ ਖਰਚਾ ਤਾਂ ਛੱਡੋ ਪਰਾਂ, ਸਾਡੀ ਘਰ ਦੀ ਰੋਟੀ ਇੰਨੀ ਵਧੀਆ ਚਲਾ ਰਿਹਾ ਪ੍ਰਭੂ, ਤੁਹਾਨੂੰ ਦੱਸ ਨਹੀਂ ਸਕਦੇ ਕਿੰਨਾ ਆਨੰਦ ਹੈ, ਕੀ ਗੱਲਬਾਤ ਆ। ਇਹਦਾ ਮੂੰਹ ਨਾਲ ਵਰਣਨ ਨਹੀਂ ਕੀਤਾ ਜਾ ਸਕਦਾ। ਜਿੰਨਾ ਪੰਛੀ ਸਭ ਤੋਂ ਵੱਡਾ ਤੁਹਾਨੂੰ ਦੱਸਾਂ ਗੱਲ, ਕਈ ਲੋਕਾਂ ਕੋਲ ਪੰਜ ਪੰਜ ਲੱਖ ਕਰੋੜ ਰੁਪਈਆ ਹੈਗਾ ਵਾ, ਉਹਨਾਂ ਨੂੰ ਸ਼ਾਂਤੀ ਨਹੀਂ ਹੈਗੀ। ਸਭ ਤੋਂ ਪਹਿਲਾਂ ਇੱਥੇ ਦੱਸਦੀ, ਜਿੰਨੀ ਸੁਸਾਇਟੀ ਦੇ ਮੈਂਬਰ ਅਸੀਂ ਇੱਥੇ ਖੜ੍ਹੇ ਹਾਂ, ਜਿਹੜੇ ਇੱਥੇ ਸੇਵਾ ਥੋੜ੍ਹੀ ਬਹੁਤੀ ਇੱਥੇ ਕੁਛ ਕਰਨ ਯੋਗ ਹੈਗੇ ਨਹੀਂ, ਜੇ ਕਰਦੇ ਹੈਗੇ ਆ, ਉਹਨਾਂ ਦੇ ਮਨ ਨੂੰ ਜਿੰਨੀ ਸ਼ਾਂਤੀ ਹੈ ਪੰਜ ਹਜ਼ਾਰ ਕਰੋੜ ਵਾਲੇ ਨੂੰ ਹੈਗੀ, ਜਿੰਨੀ ਸਾਨੂੰ ਸ਼ਾਂਤੀ ਹੈਗੀ ਆ, ਜਿੰਨੀ ਸਾਨੂੰ ਤਾਂ ਪਰਮਾਤਮਾ ਨੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ ਹੋਈ ਆ। ਦੇਖੋ, ਕੋਈ ਬੰਦਾ ਸਵੇਰੇ ਸੁੱਤਾ ਹੀ ਨਹੀਂ ਉੱਠ ਸਕਦਾ, ਇਹ ਪੰਛੀ ਦੇਵਤਾ ਦੀ ਮਿਹਰਬਾਨੀ ਹੈ। ਸਵੇਰੇ ਸਵੇਰ ਨੂੰ ਸੁੱਤੇ ਉੱਠ ਕੇ ਦੇਖੋ ਤੁਸੀਂ, ਘੱਟੋ ਘੱਟ ਸੌ ਬੰਦਾ ਡੇਲੀ ਇੱਥੇ ਆ ਕੇ ਦਾਣਾ ਉੱਠ ਕੇ ਆਉਂਦਾ ਵਾ। ਅਸੀਂ ਇਕੱਠੇ ਇੰਜੋਏ ਵੀ ਕਰਦੇ, ਚਾਹ ਵੀ ਪੀਂਦੇ ਹਾਂ, ਪ੍ਰਭੂ ਦਾ ਸਿਮਰਨ ਵੀ ਕਰਦੇ ਹੈਗੇ ਆ। ਉਹਦੀ ਕਿਰਪਾ, ਅਪਾਰ ਕਿਰਪਾ ਵਾ।
ਲੱਗਦਾ ਨਹੀਂ ਹੁਣ ਗਰਮੀ ਕਿੰਨੀ ਆ ਗਈ, ਦੇਖੋ ਲੋਕਾਂ ਨੂੰ ਕੀ ਕਰਨਾ ਚਾਹੀਦਾ ਆਪਣੇ ਕੋਠੇ ਬੱਚੇ ਨਹੀਂ ਆ ਸਕਦੇ ਤੇ ਕੋਠਿਆਂ ਦੇ ਉੱਪਰ ਕੁੱਜੇ ਰੱਖਣੇ ਚਾਹੀਦੇ ਪਾਣੀ ਪੂਣੀ ਵਾਸਤੇ ਹਰ ਚੀਜ਼।
ਹਾਂ, ਹੁਣ ਮੈਂ ਇੱਕ ਇੱਕ ਮੈਂ ਇੱਕ ਮੈਂ ਸਭ ਤੋਂ ਵੱਡੀ ਅਪੀਲ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ, ਗਰਮੀ ਬਹੁਤ ਛੇਤੀ ਨਾਲ ਸ਼ੁਰੂ ਹੋ ਗਈ ਹੈਗੀ ਆ, ਬਹੁਤ ਜ਼ਿਆਦਾ ਗਰਮੀ ਸ਼ੁਰੂ ਹੋ ਗਈ ਹੈਗੀ ਆ। ਜਿਹੜੇ ਪੰਛੀ ਹੈਗੇ ਆ, ਦੇਖੋ ਜਿਹੜੇ ਜਾਨਵਰ ਆ, ਕੋਈ ਨਾ ਕੋਈ ਇਸ਼ਾਰਾ ਕਰਕੇ, ਕੋਈ ਆਵਾਜ਼ ਕੱਢ ਕੇ ਆਪਾਂ ਨੂੰ ਦੱਸ ਦੂਗਾ ਮੈਨੂੰ ਭੁੱਖ ਲੱਗੀ, ਪਿਆਸ ਲੱਗੀ ਹੈਗੀ ਆ। ਜਿਹੜੇ ਪੰਛੀ ਹੈਗੀ ਆ, ਪਰਮਾਤਮਾ ਨੇ ਇਹਨਾਂ ਨੂੰ ਮੂਕ ਦਰਸ਼ਕ ਬਣਾਇਆ ਵਾ। ਇਹ ਨਾ ਤਾਂ ਇਸ਼ਾਰਾ ਕਰ ਸਕਦੇ ਹੈਗੇ ਆ, ਨਾ ਕਿਸੇ ਨੂੰ ਕਹਿ ਸਕਦੇ ਆ। ਇਹਦਾ ਸਾਡੇ ਦਿਲ 'ਚ ਆਪਣੇ ਆਵਾਜ਼ ਉੱਠਣੀ ਚਾਹੀਦੀ ਹੈ। ਹਰੇਕ ਬੰਦੇ ਨੂੰ ਆਪਣੇ ਛੱਤ ਦੇ ਉੱਤੇ ਦੋ ਤਿੰਨ ਕਟੋਰੇ ਪਾਣੀ ਦੇ ਗਰਮੀਆਂ ਗਰਮੀਆਂ ਪੱਕਾ ਨਿਸ਼ਚਾ ਬਣਾ ਲਓ ਆਪਣਾ ਕਿ ਕਟੋਰੇ ਭਰ ਕੇ ਰੱਖਣੇ ਰੱਖਣੇ ਹੈਗੇ ਆ। ਉਹ ਕਟੋਰੇ ਰੋਜ਼ ਸਫਾਈ ਕਰਕੇ ਉਹਤੇ ਦੁਬਾਰਾ 'ਤੇ ਪਾਣੀ ਤਾਜ਼ਾ ਭਰਨਾ ਹੈ ਪਾਣੀ, ਤਾਂ ਕਿ ਜਿਹੜਾ ਪੰਛੀ ਆਵੇ ਉੱਥੇ ਦਾਣਾ ਪੀ ਕੇ, ਪਾਣੀ ਪੀ ਕੇ ਆਪਣੀ ਪਿਆਸ ਬੁਝਾਵੇ ਔਰ ਆਪਣਾ ਪਿਆਸ ਬੁਝਾ ਕੇ ਤੁਹਾਨੂੰ ਸਾਰੇ ਪਰਿਵਾਰ ਨੂੰ, ਸਾਰੇ ਸ਼ਹਿਰ ਨੂੰ ਆਸ਼ੀਰਵਾਦ ਦਿੰਦਾ, ਜਿਹਦੇ ਨਾਲ ਸਾਰਾ ਸ਼ਹਿਰ ਸਵਸਥ ਰਹੂਗਾ, ਖੁਸ਼ ਰਹੂਗਾ।
ਆਓ ਬਾਊ ਜੀ, ਆ ਜਾਓ, ਇੱਧਰ ਆ ਜਾਓ।
ਬਹੁਤ ਵਧੀਆ ਲੱਗਦਾ ਜੀ। ਜੇ ਅਸੀਂ ਇੱਕ ਦਿਨ ਨਾ ਆਈਏ ਨਾ, ਸਾਨੂੰ ਐਂ ਲੱਗਦਾ ਜਿੱਦਾਂ ਅੱਜ ਦਿਨ ਹੈ ਹੀ ਨਹੀਂ, ਵਧੀਆ ਹੀ ਨਹੀਂ ਹੈਗਾ। ਇੱਥੇ ਆ ਕੇ ਬਹੁਤ ਹੀ ਸੰਤੁਸ਼ਟੀ ਮਿਲਦੀ ਹੈ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹੂੰਗਾ, ਟਾਈਮ ਕੱਢ ਕੇ ਇੱਥੇ ਜ਼ਰੂਰ ਆਉਣਾ ਚਾਹੀਦਾ, ਜਿਹਦੇ ਨਾਲ ਆਪਣਾ ਤੁਹਾਡਾ ਆਬੋ ਹਵਾ ਦਾ ਬਹੁਤ ਫਰਕ ਪੈਂਦਾ, ਪਲੱਸ ਸਰੀਰ ਬਿਲਕੁਲ ਠੀਕ ਰਹਿੰਦਾ।
ਕਿੱਦਾਂ ਦੀ ਸੇਵਾ ਕੀਤੀ ਜਾ ਰਹੀ, ਕੀ ਕੀ ਖਵਾਣ ਖਾਣ ਨੂੰ ਦਿੱਤਾ ਜਾਂਦਾ ਇਹਨਾਂ ਨੂੰ?
ਖਾਣ ਨੂੰ ਇੱਥੇ ਦਾਣਾ, ਹਰ ਚੀਜ਼ ਇੱਥੇ ਲਿਆ ਲਿਆਈ ਜਾਂਦੀ ਹੈ, ਬ੍ਰੈਡ ਲਿਆਈ ਜਾਂਦੀ ਹੈ, ਦੁੱਧ ਲਿਆਇਆ ਜਾਂਦਾ।
ਤੇ ਪਕਸ਼ੀਆਂ ਵਾਸਤੇ ਸਾਰਾ ਦਾਣਾ ਅੰਦਰ ਸਾਡੇ ਕੋਲ ਪਿਆ ਹੋਇਆ। ਸਾਰੇ ਆਪਣਾ ਲੁਧਿ- ਲੁਧਿਆਣਾ ਵਾਸੀ ਆਉਣ ਤੇ ਅੰਦਰੋਂ ਸਾਡੇ ਕੋਲ ਇੱਥੇ ਦਾਣਾ ਲੈ ਕੇ ਇੱਥੇ ਦਾਣੇ ਦੀ ਸੇਵਾ ਕਰਨ।
ਤੇ ਤਾਂ ਸੇਵਾ ਚੱਲਦੀ ਰਹੂਗੀ ਫਿਰ?
ਸੇਵਾ ਬਿਲਕੁਲ ਨਿਰੰਤਰ ਚੱਲਦੀ ਰਹੇਗੀ।
ਕੋਈ ਬਿਮਾਰ ਪੰਛੀ ਵੀ ਇੱਥੇ?
ਜਿਹੜੇ ਬਿਆ- ਅ, ਬਿਮਾਰ ਪੰਛੀ ਹੈਗੇ, ਉਹਨਾਂ ਵਾਸਤੇ ਹਸਪੀਟਲ ਬਣਾਇਆ ਹੋਇਆ, ਡਾਕਟਰ ਰੱਖੇ ਹੋਏ ਆ ਤੇ ਉਹਨਾਂ ਦਾ ਇਲਾਜ ਵੀ ਬਹੁਤ ਅੱਛੇ ਤਰੀਕੇ ਨਾਲ।